ਹੋਏਗਾ। ਹਾਂਜੀ ਸਰ, ਪਹਿਲਾਂ ਥੋੜੀ ਜਿਹੀ ਇੰਟਰੋਡਕਸ਼ਨ ਦਿਓ।
ਚਰਨਜੀਤ ਸਿੰਘ, ਸਾਬਕਾ ਸਰਪੰਚ ਪਿੰਡ ਸੱਕਾਂ ਵਾਲੀ, ਤੇ ਜਿੰਨੀ ਮੀਡੀਆ ਇੱਥੇ ਆਈ ਹੈ, ਪਹਿਲਾਂ ਸਭ ਤੋਂ ਇਹਨਾਂ ਦਾ ਧੰਨਵਾਦ। ਦੂਜਾ ਡਾਕਟਰ ਨਾਗਪਾਲ, ਆਲ ਫੈਮਿਲੀ, ਜਿਨ੍ਹਾਂ ਨੇ ਇੱਥੇ ਫੰਕਸ਼ਨ ਰੱਖ ਕੇ ਸਮੇਂ-ਸਮੇਂ ਤੇ ਜਿਹੜੀ ਤਕਨੀਕ ਲੈ ਕੇ ਆਉਂਦੇ ਆ ਇੱਕ ਆਪਣੇ ਪਛੜਿਆ ਜ਼ਿਲ੍ਹਿਆਂ 'ਚ, ਮਾਲਵਾ 'ਚ, ਇਹਨਾਂ ਦਾ ਵੀ ਬਹੁਤ ਧੰਨਵਾਦ। ਸਾਡੀ ਮਦਰ ਦੇ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਵੀ ਗੋਡਿਆਂ ਦੀ ਪ੍ਰੋਬਲਮ ਸੀ, ਉਹਨੇ ਵੀ 8-10 ਸਾਲ ਡਰਦੀ ਡਰਦੀ ਲੰਘਾਤੇ। ਅਸਲ ਇਹ ਹੈ ਵੀ ਜਦੋਂ ਇੱਕ ਅੱਧਾ ਪੇਸ਼ੈਂਟ ਦੀ ਪ੍ਰੋਬਲਮ ਆ ਜਾਂਦੀ ਹੈ ਨਾ, ਫਿਰ ਉਹ ਨੈਗੇਟਿਵਿਟੀ ਬਹੁਤ ਫੈਲਦੀ ਹੈ। ਚੰਗਿਆਈ ਦੱਸਣ ਤੇ ਬਹੁਤ ਟਾਈਮ ਲੱਗਦਾ, ਇਹ ਦੱਸਣ ਤੇ ਮਿੰਟ ਲੱਗਦਾ, ਯਾਰ ਮੇਰਾ ਤਾਂ ਗੋਡਾ ਫੇਲ ਹੋ ਗਿਆ। ਇਸ ਕਰਕੇ ਲੋਕ ਡਰਦੇ, ਹਰ ਘਰ 'ਚ ਗੋਡਿਆਂ ਦਾ ਪੇਸ਼ੈਂਟ ਹੈ, ਹਰ ਘਰ 'ਚ। ਇਸ ਕਰਕੇ ਡਰਨ ਦੀ ਲੋੜ ਨਹੀਂ। ਬਾਕੀ ਜਿਹੜੇ ਬੰਦੇ ਪਰਮਾਤਮਾ ਨੂੰ ਮੰਨਣ ਵਾਲੇ ਆ ਨਾ, ਮੈਂ 20 ਸਾਲ ਦਾ ਸੀ ਜਦੋਂ ਮੇਰੇ ਫਾਦਰ ਸਾਹਿਬ ਦੀ ਕਿਡਨੀ ਖਰਾਬ ਹੋ ਗਈ ਸੀ। ਅੱਜ ਤੋਂ 28 ਸਾਲ ਪਹਿਲਾਂ ਟ੍ਰਾਂਸਪਲਾਂਟ ਕਰਾਈ ਸੀ ਜੈਪੁਰ ਤੋਂ। ਚੰਗੇ ਤੋਂ ਚੰਗਾ ਮੇਦਾਂਤਾ ਤੱਕ ਵੀ ਗਿਆ ਤੇ ਛੋਟੇ ਤੋਂ ਛੋਟੇ ਡਾਕਟਰ ਪਾਸ਼ ਤੋਂ ਵੀ ਦਵਾਈ ਲਈ ਜਿਹੜੀ ਐ ਠੀਕ ਕਰ ਦਿੰਦੀ ਹੈ। ਇਸ ਕਰਕੇ ਵਿਸ਼ਵਾਸ ਹੁੰਦਾ, ਜਿਹੜੇ ਡਾਕਟਰ ਆਪਾਂ ਕਹਿ ਦਿੰਦੇ ਹਾਂ ਪਹਿਲਾਂ ਸਾਧ ਸੰਤ ਸਵਾਹ ਦੀ ਚੁੰਡੀ ਤੇ ਆਰਾਮ ਕਰ ਦਿੰਦੇ ਸੀ, ਉਹਨਾਂ ਤੇ ਪ੍ਰਮਾਤਮਾ ਦਾ ਵਾਸਾ ਹੁੰਦਾ ਸੀ। ਜਿਹੜਾ ਡਾਕਟਰ ਸਾਹਿਬ ਤੇ ਪ੍ਰਮਾਤਮਾ ਦਾ ਵਾਸਾ ਹੈ, ਸਾਰਾ ਗੁਰਸਿੱਖ ਪਰਿਵਾਰ ਹੈ, ਉੱਥੇ ਫਿਰ ਪੀੜ ਪੂੜ ਲੱਗਣਾ ਕੋਈ ਵੱਡੀ ਗੱਲ ਨਹੀਂ। ਆਰਿਆਂ ਨਾਲ ਚਰਾਏ ਕਰੇ, ਚਰਖੜੀਆਂ ਤੇ ਚੜ੍ਹ ਕੇ ਆਪਾਂ ਅਰਦਾਸ ਕਰਦੇ ਹਾਂ, ਉਹਨਾਂ ਦੇ ਪੀੜ ਨਹੀਂ ਲੱਗੀ, ਇੱਥੇ ਤਾਂ ਫਿਰ ਵੀ ਸੁੰਨ ਦਾ ਟੀਕਾ ਲੱਗਦਾ। ਬਾਕੀ ਇੱਕ ਮੈਨੂੰ ਗਿਲਾ ਵੀ ਹੈ ਵੀ ਜਿਹੜਾ ਵੀ ਇਨਸਾਨ ਕੋਈ ਇਨਵੈਸਟਮੈਂਟ ਕਰਦਾ ਹੈ, ਪਹਿਲੀ ਗੱਲ ਤਾਂ ਜਿਹੜੀ ਮੈਡੀਕਲ ਦੀ ਪੜ੍ਹਾਈ ਹੈ, ਆਪਾਂ ਗਲੀਆਂ ਮੰਗਦੇ ਹਾਂ ਸਰਕਾਰਾਂ ਤੋਂ, ਸੜਕਾਂ ਮੰਗਦੇ ਹਾਂ। ਯੂਕਰੇਨ ਵਰਗਾ ਮੁਲਕ ਹੈ ਜਿਹੜਾ ਸਸਤੀ ਪੜ੍ਹਾਈ ਦਿੰਦਾ। ਹੁਣ ਤੁਹਾਡੇ ਵੀ ਕੋਈ ਬੱਚੇ ਹੋਣਗੇ, ਉਹਨਾਂ ਦਾ ਜੀਅ ਕਰਦਾ ਹੈ ਡਾਕਟਰ ਬਣੀਏ। ਡਾਕਟਰ ਬਣਨ ਤੇ ਐਮਡੀ ਦੇ ਬਣਨ ਤੇ ਕਰੋੜ ਰੁਪਈਆ ਲੱਗਦਾ। ਹੁਣ ਉਦੋਂ ਵੱਡੀ ਡਿਗਰੀ ਆ ਗਈ ਡੀਐਮ ਦੀ, ਉਹ ਦੁੱਗਣੇ ਦੀ ਹੋ ਗਈ। ਫਿਰ ਵਿਚਾਰਾ ਕਰਕੇ ਵੀ ਆਜੂ, 20 ਕਰੋੜ ਰੁਪਈਆ ਹਸਪਤਾਲ ਤੇ ਚਾਹੀਦਾ, ਉਹ ਵੀ ਲਾ ਲੂ। ਇੱਕ ਪੇਸ਼ੈਂਟ ਆ ਗਿਆ, ਬਾਹਰ 'ਚ ਧਰਨਾ ਲਾ ਕੇ ਉਹਦਾ ਜਲੂਸ ਕੱਢਤਾ। ਇਹ ਤਾਂ ਦੇਖਣਾ ਹੀ ਨਹੀਂ ਵੀ ਉੱਥੇ ਡਾਕਟਰ ਦਾ ਕਸੂਰ ਹੈ, ਨਰਸ ਦਾ ਕਸੂਰ ਹੈ ਕਿ ਇਹਦੇ ਕੋਲੇ ਪੈਸੇ ਹੈ ਨਹੀਂ। ਤੁਹਾਨੂੰ ਵੀ ਮੈਂ ਚਰਨਾਂ 'ਚ ਤੁਹਾਡੇ ਬੇਨਤੀ ਕਰਦਾ ਵੀ ਜਦੋਂ ਕੋਈ ਬਠਿੰਡਾ ਧਰਨਿਆਂ 'ਚ ਮੰਨਿਆ ਗਿਆ, ਜਦੋਂ ਕੋਈ ਕਿਸੇ ਦਾ ਰੌਲਾ ਪੈ ਜੇ ਨਾ, ਉਦੋਂ ਆਪਾਂ ਨੂੰ ਸੱਚਾਈ ਜਾਣ ਕੇ ਉਹ ਗੱਲ ਬਾਹਰ ਲਿਆਉਣੀ ਚਾਹੀਦੀ ਹੈ। ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਬੰਦੇ ਨੂੰ ਡਾਕਟਰ ਬਣਨ ਤੇ, ਤੇ ਫਿਰ ਕਾਮਯਾਬ ਹੋਣਾ ਬਹੁਤ ਔਖਾ ਹੈ, ਕਿਉਂਕਿ ਆਪ ਹੀ ਦੀ ਫੇਲ ਕਰਨ ਤੇ ਮਿੰਟ ਲੱਗਦਾ ਤੇ ਇੱਕ ਵਾਰੀ ਜਿਹਦਾ ਜਲੂਸ ਨਿਕਲਿਆ, YouTube ਤੇ ਚੜ੍ਹ ਗਿਆ, ਉਹਦੀਆਂ ਸੱਤ ਪੀੜ੍ਹੀਆਂ ਨਹੀਂ ਲਾਹ ਸਕਦੀਆਂ। ਸਾਡੇ ਵੀ ਇਸ ਪਰਿਵਾਰ ਨੂੰ, ਡਾਕਟਰ ਬਾਂਸਲ ਪਰਿਵਾਰ ਹੈ, ਡਾਕਟਰ ਊਸ਼ਾ ਡਾਕਟਰ ਸੀ, ਫਿਰ ਉਹਦੇ ਹਸਬੈਂਡ ਆ, ਫਿਰ ਉਹਦੇ ਬੱਚੇ, ਨੂੰਹ। ਇਸ ਤਰ੍ਹਾਂ ਮੈਂ ਤਾਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ, ਨਹੀਂ ਤਾਂ ਡਾਕਟਰ ਤ੍ਰੇਹਨ, ਹੁਣ ਡਾਕਟਰ ਸਾਹਿਬ ਨੂੰ ਪਤਾ ਹੋਣਾ, ਜਦੋਂ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੇ ਕਿਤੇ ਆਪਣੀ ਹਾਰਟ ਦਾ ਆਪਰੇਸ਼ਨ ਕਰਾਇਆ USA ਤੋਂ, ਉਦੋਂ ਰਾਸ਼ਟਰਪਤੀ ਸੀ। ਜਦੋਂ ਉਹ ਹੋਸ਼ 'ਚ ਆਏ, ਉਹਨੇ ਪੁੱਛਿਆ ਵੀ, ਉਹ ਕਹਿੰਦਾ ਇਹ ਇੰਡੀਆ ਤੋਂ ਹੈ। ਉਹਨੇ ਵੀ ਤੁਸੀਂ ਇੰਡੀਆ 'ਚ ਕਿਉਂ ਨਹੀਂ ਰਹਿੰਦੇ? ਉਹ ਕਹਿੰਦੇ ਜੀ ਸਾਨੂੰ ਟੈਕਸ ਹੀ ਮਾਰ ਦਿੰਦਾ। ਫਿਰ ਗਿਆਨੀ ਜੈਲ ਸਿੰਘ ਨੇ ਰਾਜੀਵ ਗਾਂਧੀ ਤੋਂ ਮਤਾ ਪਵਾਇਆ ਹੋਇਆ ਕੈਬਨਿਟ 'ਚ, ਜਿਹੜਾ ਡਾਕਟਰ ਤ੍ਰੇਹਨ ਹਸਪਤਾਲ ਖੋਲੂਗਾ ਉਹਨੂੰ ਕੋਈ ਟੈਕਸ ਨਹੀਂ ਲੱਗੂਗਾ। ਉਹਨੇ ਮੇਦਾਂਤਾ ਹਸਪਤਾਲ ਖੋਲ੍ਹਿਆ, ਚੌਟਾਲਿਆਂ ਦੀ ਜ਼ਮੀਨ ਸੀ ਗੁੜਗਾਉਂ। ਇਸ ਕਰਕੇ ਆਪਾਂ ਨੂੰ ਸਰਕਾਰਾਂ ਨੂੰ ਜਿਹੜੇ ਚੰਗੇ ਆਪਦੇ ਬੱਚਿਆਂ ਨੂੰ ਇਸ ਲਾਈਨ 'ਚ ਪਾਉਂਦੇ ਆ, ਉਹਨਾਂ ਦਾ ਟੈਕਸ ਤੋਂ ਛੋਟ, ਪਹਿਲਾਂ ਪੜ੍ਹਾਈ ਤੋਂ ਛੋਟ, ਫਿਰ ਉਹਨਾਂ ਨੂੰ ਲੋਨ ਆ ਜਿਹੜਾ 0% ਤੇ ਮਿਲੇ। ਆਪਾਂ ਕਿਸਾਨ ਮਜ਼ਦੂਰ ਸਾਰੇ ਮੰਗਾਂ ਮੰਗਦੇ ਆ, ਵਪਾਰੀ ਵੀ ਮੰਗਦੇ ਆ, ਇਹਨਾਂ ਵਾਸਤੇ ਵੀ ਚਾਹੀਦਾ ਵੀ ਤਾਂ ਹੀ ਆ। ਹੁਣ ਮੇਰੇ ਹਿਸਾਬ ਨਾਲ ਤਾਂ ਜਿੰਨੀ ਕੈਨੇਡਾ ਦੀ ਆਬਾਦੀ ਓਨੇ ਤਾਂ ਆਪਣੇ ਟ੍ਰੇਨਾਂ 'ਚ ਹੀ ਚੜ੍ਹੇ ਫਿਰਦੇ ਆ। ਉਸ ਹਿਸਾਬ ਨਾਲ ਤਾਂ ਆਪਣੇ ਬਿਮਾਰੀਆਂ ਘੱਟ ਆ। ਜੇ ਹੁਣ 150 ਕਰੋੜ ਦੀ ਤਾਂ ਗਿਣਤੀ 'ਚ ਆ ਤੇ 100 ਕਰੋੜ ਦਾ ਆਧਾਰ ਕਾਰਡ ਹੀ ਨਹੀਂ ਬਣਿਆ ਹੋਣਾ ਮੇਰੇ ਹਿਸਾਬ ਨਾਲ। ਸਾਡੇ ਪਿੰਡ ਹੀ ਬੈਠੇ 200 ਭਈਆ ਜਿਨ੍ਹਾਂ ਦੀ ਕੋਈ ਗਿਣਤੀ ਮਿਣਤੀ ਨਹੀਂ। ਇਸ ਕਰਕੇ ਮੈਂ ਛੋਟਾ ਜਿਹਾ ਸੀ, ਮੇਰੀ ਲੁਹਾਰੇ ਭੂਆ, ਉਹ ਆਉਂਦੇ ਹੁੰਦੇ ਸੀ ਅੱਜ ਤੋਂ 40 ਸਾਲ ਪਹਿਲਾਂ ਵੀ ਮੇਲਾ ਰਾਮ ਡਾਕਟਰ ਤੇ ਇੱਕ ਡਾਕਟਰ ਨਾਗਪਾਲ। ਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ, ਤੁਸੀਂ ਪੀੜ੍ਹੀ ਦਰ ਪੀੜ੍ਹੀ ਇਸ ਬਠਿੰਡੇ ਦਾ ਨਾਂ ਰੋਸ਼ਨ ਕਰਦੇ ਆ, ਨਵੀਆਂ ਨਵੀਆਂ ਤਕਨੀਕਾਂ ਲੈ ਕੇ ਆਉਣੇ ਆ। ਇਹ ਛੋਟੀ ਗੱਲ ਨਹੀਂ ਹੁੰਦੀ, ਦਿੱਲੀ ਜਾ ਕੇ ਇਲਾਜ ਕਰਾਉਣਾ, ਪੂਨੇ ਕਰਾਉਣਾ, ਬੰਦਾ ਟ੍ਰੇਨਾਂ 'ਚ ਹੀ ਉੱਜੜ ਜਾਂਦਾ। ਇੱਥੇ ਆਪਣੇ ਰਿਸ਼ਤੇਦਾਰ ਵੀ ਹੁੰਦੇ, ਭੱਜ ਕੇ ਰੋਟੀ ਦੇਣ ਵਾਲੇ ਵੀ ਆ ਜਾਂਦੇ, ਬਹੁਤ ਹੀ ਫਾਇਦੇ ਹੁੰਦੇ, ਇਕੱਲੇ ਪੈਸਿਆਂ ਦਾ ਫਾਇਦਾ ਨਹੀਂ, ਜਿਹੜਾ ਕੋਲੇ ਰਹਿਣਾ ਪੇਸ਼ੈਂਟ ਦੇ। ਔਰ ਆਪਾਂ ਉਹੋ ਜਿਹੇ ਇਲਾਕੇ 'ਚ ਆਉਣੇ ਆ, ਆਪਾਂ ਨੂੰ ਓਨਾ ਚਿਰ ਸਬਰ ਨਹੀਂ ਆਉਂਦਾ ਜਿੰਨਾ ਚਿਰ ਆਪਣਾ ਬੰਦਾ ICU ਦੇ ਵੀ ਕੋਲੇ ਨਾ ਬੈਠੇ। ਵੱਡੇ ਹਸਪਤਾਲ 'ਚ ਜਾ ਵੜੋ, ਬਾਊਂਸਰ ਖੜੇ ਬਾਹਰ 'ਚ, ਮੈਕਸ 'ਚ ਜਾ ਵੜੋ। ਸਾਡਾ 20 ਵਾਰੀ ਉਹਨਾਂ ਨਾਲ ਪਿਆ ਕੰਘਾ, ਉਹ ਲਿਫਟ ਨਹੀਂ ਚੜ੍ਹਨ ਦਿੰਦੇ, ਭਾਵੇਂ ਤੁਹਾਡੀ ਪੇਸ਼ੈਂਟ ਨਾਲ ਕੁਛ ਹੋਈ ਜਾਵੇ। ਇਹਨਾਂ ਦੇ ਅਸੀਂ ICU 'ਚ ਗਏ, ਉਹ ਕਹਿੰਦੇ ਆਓ ਜੀ, ਪਰ ਉਹ ਫਾਲੋ ਤਾਂ ਕਰਨੇ ਪੈਂਦੇ ਹੀ ਰੂਲ। ਇਸ ਕਰਕੇ ਜਿੰਨੀਆਂ ਵਡਿਆਈਆਂ ਕਰੀਏ, ਮੂੰਹ ਤੇ ਵਡਿਆਈਆਂ ਕੀਤੀਆਂ ਵੀ ਜ਼ਿਆਦਾ ਚੰਗੀਆਂ ਨਹੀਂ ਹੁੰਦੀਆਂ। ਇਸ ਕਰਕੇ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਪਰਮਾਤਮਾ ਹੀ ਤੁਸੀਂ ਇਸ ਬਠਿੰਡੇ 'ਚ, ਬਠਿੰਡੇ ਦੇ ਨਾਲ ਲੱਗਦਾ ਮੁਕਤਸਰ, ਮਲੋਟ, ਸਾਰਿਆਂ ਦੀ ਤਰੱਕੀ ਐਂ ਹੁੰਦੀ ਰਹੇ ਤੇ ਤੁਸੀਂ ਤਰੱਕੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ ਸਰਪੰਚ ਸਾਹਿਬ ਚਰਨਜੀਤ ਸਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਪੈਸ਼ਲੀ ਇੱਥੇ ਆਉਣ ਤੇ। ਹਾਂਜੀ, ਪਲੀਜ਼। ਮੀਡੀਆ ਪਰਸਨ ਨੂੰ ਰਿਕੁਐਸਟ ਹੈ ਕਿ ਅਗਰ ਤੁਸੀਂ ਪਿਕਚਰ ਲੈਣਾ ਚਾਹੁੰਦੇ ਜੀ।